ਜੇਕਰ ਕੁੜੀਓ ਤੁਸੀਂ ਵੀ ਦੁਕਾਨ ਦੇ ਉੱਤੇ ਜਾ ਕੇ ਕਰਦੇ ਹੋ ਡਰੈਸ ਚੇਂਜ, ਤਾਂ ਫਿਰ ਆਹ ਵੀਡੀਓ ਜ਼ਰਾ ਧਿਆਨ ਨਾਲ ਵੇਖ ਲਿਓ, ਕਿਉਂਕਿ ਡਰੈਸ ਚੇਂਜ ਕਰਨ ਨੂੰ ਲੈ ਕੇ ਉਹਨਾਂ ਨੂੰ ਕੈਮਰਾ ਹੋਣ ਦਾ ਸ਼ੱਕ ਹੋਇਆ ਤਾਂ ਫਿਰ ਇੱਥੇ ਖੂਬ ਹੰਗਾਮਾ ਹੋਇਆ। ਤਸਵੀਰਾਂ ਫਿਰੋਜ਼ਪੁਰ ਤੋਂ ਸਾਹਮਣੇ ਆਈਆਂ। ਫਿਰੋਜ਼ਪੁਰ ਕੋਸਮੈਟਿਕ ਦੁਕਾਨ ਦੇ ਬਾਹਰ ਇਹ ਜ਼ਬਰਦਸਤ ਹੰਗਾਮਾ ਹੋਇਆ, ਜਿਸ ਦੀਆਂ ਤੁਹਾਨੂੰ ਸਭ ਤੋਂ ਪਹਿਲਾਂ ਤਸਵੀਰਾਂ ਦਿਖਾਉਂਦੇ ਹਾਂ। ਦੱਸ ਦਈਏ ਕਿ ਫਿਰੋਜ਼ਪੁਰ ਸ਼ਹਿਰ ਦੇ ਭੀੜ ਵਾਲੇ ਇਲਾਕੇ ਦਿੱਲੀ ਗੇਟ ਦੇ ਵਿੱਚ ਕੋਸਮੈਟਿਕ ਦੁਕਾਨ ਤੋਂ ਕੁਝ ਔਰਤਾਂ ਵੱਲੋਂ ਸਮਾਨ ਖਰੀਦਿਆ ਗਿਆ ਤੇ ਡਰੈਸਿੰਗ ਰੂਮ ਦੇ ਵਿੱਚ ਕੱਪੜੇ ਬਦਲਣ ਤੇ ਲੱਗੇ ਸੀਸੀਟੀਵੀ ਕੈਮਰੇ ਨੂੰ ਦੇਖ ਕੇ ਝਗੜਾ ਹੋ ਗਿਆ। ਦੱਸਿਆ ਜਾ ਰਿਹਾ ਕਿ ਦੁਕਾਨਦਾਰ ਤੇ ਗਾਹਕਾਂ ਵਿਚਕਾਰ ਹੋਏ ਝਗੜੇ ਦੌਰਾਨ ਤੇਜ਼ਧਾਰ ਹਥਿਆਰ, ਹਵਾਈ ਫਾਇਰਿੰਗ ਵੀ ਹੋਈ ਹੈ। ਦੁਕਾਨਦਾਰ ਗੰਭੀਰ ਜ਼ਖਮੀ ਹੋ ਗਿਆ, ਜਦੋਂ ਕਿ ਉਸ ਦੀ ਮਦਦ ਲਈ ਆਏ ਦੂਜੇ ਦੁਕਾਨਦਾਰ ਨੂੰ ਵੀ ਸੱਟਾਂ ਲੱਗੀਆਂ ਤੇ ਦੋਵੇਂ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਉੱਥੇ ਇਹ ਗੱਲਬਾਤ ਕਰਦੇ ਹੋਏ ਦੱਸਿਆ ਕਿ ਇੱਕ ਉਹਨਾਂ ਦੇ ਜਿਹੜੇ ਦੁਕਾਨ ਦੇ ਵਿੱਚ ਕੈਮਰਾ ਲੱਗਿਆ ਹੋਇਆ ਸੀ ਉਹ ਬੰਦ ਸੀ, ਉਹ ਕੈਮਰਾ ਔਨ ਨਹੀਂ ਸੀ, ਪਰ ਇਸ ਗੱਲ ਨੂੰ ਲੈ ਕੇ ਸਮਝਣ ਦੇ ਬਜਾਏ ਪਰਿਵਾਰ ਨੇ ਸਾਡੇ ਨਾਲ ਝਗੜਾ ਕੀਤਾ।
ਕੰਮ ਜੋ ਵੀ ਕਹਿ ਸਕਦੇ, ਅੱਜ ਕੱਲ ਅਸੀਂ ਦੁਕਾਨਦਾਰੀ ਨਹੀਂ ਕਰ ਸਕਦੇ ਕਿਸੇ ਤਰ੍ਹਾਂ ਦੀ ਚਵਾਨੀ ਦੀ। ਅੱਜ ਕੱਲ ਬੱਚੇ ਕਿਉਂ ਬਾਹਰ ਜਾ ਰਹੇ? ਇਸੇ ਕਰਕੇ ਜਾ ਰਹੇ ਆ, ਕਸਟਮਰ ਨੂੰ ਖੁਸ਼ ਕਰਨਾ ਹੀ ਔਖਾ ਹੋਇਆ ਪਿਆ।
ਹੁਣ ਕੀ ਹੋਇਆ?
ਹੁਣ ਬਸ ਭਰਾ ਦਾਖਲ ਹੈ ਸਿਵਲ ਹਸਪੀਟਲ ਹੈ, ਹੁਣ ਬਸ ਉੱਥੇ ਜਾ ਰਹੇ ਹਾਂ ਥਾਣੇ ਪਹੁੰਚ।
ਕੀ ਹੋਇਆ ਕੀ ਜੀ?
ਹੋਇਆ ਕਿ ਕਸਟਮਰ ਆਇਆ, ਕਹਿੰਦੇ ਚੇਂਜ ਕਰਨਾ ਸੀ ਅੰਡਰਗਾਰਮੈਂਟਸ, ਦੇਖ ਰਹੇ ਕੈਮਰੇ ਆਫ ਕੀਤੇ ਅਸੀਂ। ਉਹਨਾਂ ਦੇ ਬਸ ਦਿਮਾਗ 'ਚ ਇਹ ਕਿ ਕੈਮਰੇ ਔਨ ਸੀ, ਪਰ ਆਫ ਸੀ। ਪੁਲਿਸ ਨੇ ਵੀ ਆ ਕੇ ਚੈੱਕ ਕੀਤਾ, ਵੈਰੀਫਾਈ ਕੀਤਾ ਕਿ ਬਿਲਕੁਲ ਆਫ ਹੈ, ਤੇ ਫਿਰ ਵੀ ਉਹਨਾਂ ਨੇ ਇੱਥੇ ਗੋਲੀ ਵੀ ਚਲਾਈ ਹੈ ਤੇ ਸਾਡੇ ਵੀਰ ਦਾ ਸਿਰ ਵੀ ਪਾੜਿਆ ਹੈ। ਕਿ ਅਸੀਂ ਬਾਜ਼ਾਰ ਵਾਲੇ ਕਿੱਧਰ ਜਾਈਏ? ਅਸੀਂ ਸੇਵਾ ਵਾਸਤੇ ਬੈਠੇ ਹਾਂ ਕਸਟਮਰਾਂ ਦੀ। ਇਹ ਆਪਣਾ ਕੋਸਮੈਟਿਕ, ਫੁੱਲਰ ਕੋਸਮੈਟਿਕ ਆਪਣਾ।
ਕਾਹਦੀ ਦੁਕਾਨ ਹੈ ਤੇ ਕਿਹੜੀ ਦੁਕਾਨ? ਸਮਾਨ ਮੰਗਣ ਆਏ ਸੀ ਜਾਂ ਕੋਈ ਹੋਰ ਕਾਰਨ ਸੀ?
ਚੇਂਜ ਕਰਨਾ ਸੀ ਅੰਡਰਗਾਰਮੈਂਟਸ, ਕੁਝ ਚੇਂਜ ਕਰਨੀ ਸੀ ਉਹਨਾਂ ਨੇ, ਤੇ ਬਸ ਉਹਦੇ ਕਰਕੇ ਕਲੇਸ਼ ਹੋਇਆ ਜੀ।
ਬਦਲਨੇ ਸੀ।
ਆਫ ਕੈਮਰੇ ਆਫ ਕੀਤੇ ਆ, ਫਿਰ ਵੀ ਸਾਡੇ ਉੱਪਰ ਕਲੇਸ਼ ਹੋਇਆ।
जी, अभी दिल्ली गेट पर एक लड़ाई हुई है जिसमें अपने इमरजेंसी में तीन पेशेंट आए हैं अभी, जिसमें से दो पेशेंट के नाम, जिसमें एक राघव पेशेंट है, दूसरे का नाम कमल है, जिनको सर पे चोटें आई हैं और जिनके जो विरोधी पार्टी है जिससे उनकी लड़ाई हुई है, उनका नाम अंग्रेज है पेशेंट का, उनके भी सर में चोट आई। आपस में दोनों में लड़ाई हुई।
सर, फायर भी कोई लगा, किसी को गन शॉट भी है?
हाँ सर, मुझे उस कथित तौर पर जो उनके अटेंडर आए हैं उन्होंने ये एंटी एलर्जी हिस्ट्री दी है कि गन शॉट भी हुआ है, तो हम उसके अब फर्स्ट एड तो प्रोवाइड करा चुके हैं, बाकी उसके बाद अपन टेस्ट मेडिकल जो एनसीटी हेड वगैरह करा के बाकी उससे सीरियस केस है, उसके हिसाब से उनको आगे प्रोसेस करेंगे।
तीन जख्मी हुए।
क्या जी?
तीन जख्मी हुए।
हाँ, तीन जख्मी हुए हैं, दो एक पार्टी से हैं और दूसरी पार्टी से एक बंदा जख्मी।
हालत कैसी है?
हालत इनकी अभी थोड़ा स्टेबल है। बाकी हम इनका जो सर की अंदर की चोट है, उसके लिए हम एनसीटी एडवाइस करके इनका चेक करेंगे कितना सीरियस मामला है या कितना नहीं।
ਉੱਥੇ ਹੀ ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚ ਗਈ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਰ, ਜਿਹੜਾ ਗੋਲੀ ਚੱਲਣ ਦਾ ਮਾਮਲਾ ਸੀਗਾ ਸਰ, ਕੀ ਮਾਮਲਾ ਸੀਗਾ ਜੀ?
ਇਹ ਦੁਕਾਨ ਤੇ ਅੱਜ ਕੋਈ ਦੋ ਬੰਦੇ ਦੇ ਨਾਲ ਲੇਡੀਜ਼ ਆਈਆਂ ਸੀ ਸਮਾਨ ਖਰੀਦਣ ਵਾਸਤੇ। ਉਹਨਾਂ ਨੇ ਬੰਦੇ ਬੁਲਾ ਲਏ ਸੀ, ਇਹਨਾਂ ਦਾ ਕੋਈ ਆਪਸ ਵਿੱਚ ਤਕਰਾਰ ਹੋ ਗਿਆ ਜੋ ਅਸੀਂ ਬੰਦੇ ਇੰਜਰਡ ਹੋਏ ਆ, ਸੱਟਾਂ ਲੱਗੀਆਂ ਸੀ। ਉਹਨਾਂ ਦਾ FIR ਕੱਟ ਕੇ ਤੇ ਤਫਤੀਸ਼ ਕਰ ਰਹੇ ਹਾਂ। ਜੋ ਵੀ ਗੱਲ ਸਾਹਮਣੇ ਆਊਗੀ, ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਜਿਹੜੀ ਸਖਤ ਤੋਂ ਸਖਤ ਕੀਤੀ ਜਾਊਗੀ।
ਸਰ, ਦੱਸਿਆ ਜਾ ਰਿਹਾ ਕਿ ਉਹਦੇ ਵਿੱਚ ਜਦੋਂ ਡਰੈਸਿੰਗ ਰੂਮ ਤੇ ਜਾਂਦੇ, ਉੱਥੇ ਕੈਮਰੇ ਲੱਗੇ ਹੋਏ ਸੀ।
ਹਾਂ, ਕੈਮਰੇ ਦੀ ਫੁਟੇਜ ਵੀ ਅਸੀਂ ਲੈ ਰਹੇ ਹਾਂ। ਉਹ ਵੀ ਲੈ ਕੇ ਤੇ ਉਹਦੇ 'ਚ ਵੀ ਵੇਖਾਂਗੇ ਜਿਹੜੇ ਜਿਹੜੇ ਬੰਦੇ ਹਾਜ਼ਰ ਹੋਏ, ਜਿਹੜੇ ਜਿਹੜੇ ਲੜਨ ਆਏ ਹੋਏ, ਉਹਨਾਂ ਦੇ ਖਿਲਾਫ ਵੀ ਕਾਰਵਾਈ।
ਸਰ, ਕਿੰਨੇ ਕੁ ਜ਼ਖਮੀ ਹੋਏ ਨੇ?
ਹਾਲ ਦੀ ਘੜੀ ਤਾਂ ਦੋ ਦੁਕਾਨਦਾਰ ਨੇ, ਬਾਕੀ ਅਸੀਂ ਆਏ ਹਾਂ, ਹੁਣ ਪਤਾ ਕਰਦੇ ਹਾਂ।
ਖੈਰ ਦੱਸ ਦਈਏ ਕਿ ਪੁਲਿਸ ਦਾ ਕਹਿਣਾ ਹੈ ਕਿ ਇਹ ਲੜਾਈ ਝਗੜੇ ਨੂੰ ਲੈ ਕੇ ਅਗਲੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ। ਦੁਕਾਨ ਦੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਦੀ ਵੀ ਜਾਂਚ ਪੜਤਾਲ ਕੀਤੀ ਜਾਵੇਗੀ ਤੇ ਜਿਨ੍ਹਾਂ ਵੱਲੋਂ ਹਮਲਾ ਕੀਤਾ ਜਾ ਰਿਹਾ, ਉਸ ਤੋਂ ਬਾਅਦ ਜਿਹੜੀ ਕਿ ਅਗਲੀ ਕਾਰਵਾਈ ਕੀਤੀ ਜਾਵੇਗੀ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।